ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਚਾਕਲੇਟ ਕੇਕ, ਜੋ ਕਿ ਬਿਨਾਂ whipping cream ਤੇ ਬਿਨਾਂ ਆਂਡੇ ਤੋਂ ਬਹੁਤ ਹੀ ਜ਼ਿਆਦਾ ਸੌਫਟ ਤੇ ਸਪੰਜੀ ਬਣੂਗਾ। ਇਹ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਆ। ਇਹ ਕੇਕ ਨੂੰ ਆਪਾਂ ਘਰੇ ਹੀ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਹੁਤ ਘੱਟ ਇੰਗਰੀਡੀਐਂਟਸ ਦੇ ਨਾਲ। ਇਹ ਦੇਖ ਸਕਦੇ ਹੋ, ਮੈਂ ਤੁਹਾਨੂੰ ਕੱਟ ਕੇ ਦਿਖਾਉਂਦੀ ਹਾਂ ਕਿੰਨਾ ਈਜ਼ੀਲੀ ਇਹ ਕੱਟ ਹੋ ਰਿਹਾ, ਬਹੁਤ ਹੀ ਸੌਫਟ ਬਣੂਗਾ। ਤੇ ਜਿਹੜੀ ਕਰੀਮ ਆ ਨਾ ਇਹਦੇ, ਆਪਾਂ ਉਹ ਘਰੇ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ ਕਰੀਮ ਵੀ, ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ ਇਹ ਕੇਕ। ਚਲੋ ਕਰਦੇ ਹਾਂ ਰੈਸਪੀ ਨੂੰ ਸ਼ੁਰੂ। ਤੇ ਸਭ ਤੋਂ ਪਹਿਲਾਂ ਆਪਾਂ ਕੇਕ ਬਣਾਵਾਂਗੇ। ਸਭ ਤੋਂ ਪਹਿਲਾਂ ਜਿਹੜਾ ਇੱਥੇ ਮੈਂ ਕੇਕ ਟਿਨ ਲੈ ਲਿਆ, ਉਹਦੇ ਵਿੱਚ ਮੈਂ ਬਟਰ ਪੇਪਰ ਰੱਖ ਰਹੀ ਹਾਂ। ਜੇ ਤੁਹਾਡੇ ਤੋਂ ਬਟਰ ਪੇਪਰ ਨਹੀਂ ਹੈਗਾ ਤਾਂ ਤੁਸੀਂ ਤੇਲ ਵੀ ਲਗਾ ਸਕਦੇ ਆ, ਤੇਲ ਲਗਾ ਕੇ ਥੋੜ੍ਹਾ ਜਿਹਾ ਆਟਾ ਛਿੜਕ ਦਿਓ ਤੇ ਬਟਰ ਪੇਪਰ ਲਗਾ ਕੇ ਇਹਨੂੰ ਸਾਈਡ 'ਤੇ ਰੱਖ ਦੇਣਾ ਆ। ਤੇ ਇੱਕ ਮੈਂ ਹੁਣ ਬਾਊਲ ਲੈ ਲਿਆ ਆ, ਉਹਦੇ ਵਿੱਚ ਮੈਂ ਇੱਕ ਸੌ ਪੰਦਰਾਂ ਗ੍ਰਾਮ ਦੁੱਧ ਤੇ ਇੱਕ ਚਮਚ Vinegar ਪਾ ਕੇ ਮਿਲਾ ਕੇ ਜਿਹੜਾ ਦਸ ਮਿੰਟ ਲਈ ਰੈਸਟ ਦੇ ਲਈ ਰੱਖ ਦੇਣਾ ਹੈ। ਦਸ ਮਿੰਟ ਬਾਅਦ 'ਚ ਇਹ ਬਟਰ ਮਿਲਕ ਬਣ ਕੇ ਰੈਡੀ ਹੋ ਜਾਊਗਾ ਆਪਣਾ। ਤੇ ਹੁਣ ਇਹਦੇ ਵਿੱਚ ਇੱਕ ਸੌ ਪੰਦਰਾਂ ਗ੍ਰਾਮ ਹੀ ਮੈਂ ਪੀਸੀ ਹੋਈ ਖੰਡ ਪਾ ਰਹੀ ਹਾਂ। ਹੁਣ ਇਹਨਾਂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਮਿਲਾ ਲੂੰਗੀ। ਤੇ ਦੇਖ ਸਕਦੇ ਹੋ ਆਪਣਾ ਚੰਗੇ ਤਰੀਕੇ ਨਾਲ ਮਿਕਸ ਹੋ ਗਿਆ ਹੈ। ਹੁਣ ਇਹਦੇ ਵਿੱਚ ਮੈਂ ਪੰਤਾਲੀ ਗ੍ਰਾਮ ਜਿਹੜਾ ਹੈ ਉਹ ਤੇਲ ਪਾਉਂਗੀ। ਤੇਲ ਜਿਹੜਾ ਹੈ ਉਹ ਕੋਈ ਵੀ ਸ਼ਾਰਪ ਸਮੈਲ ਵਾਲਾ ਨਹੀਂ ਹੋਣਾ ਚਾਹੀਦਾ। ਹੁਣ ਇਹਦੇ ਵਿੱਚ ਇੱਕ ਵੱਡਾ ਚਮਚ ਮੈਂ Vanilla essence ਦਾ ਪਾਉਂਗੀ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਤੇ ਬਹੁਤ ਹੀ ਵਧੀਆ ਇਹਦੀ ਖੁਸ਼ਬੂ ਆਉਂਦੀ ਹੈ। ਨਾਲ ਹੀ ਇਹਦੇ ਵਿੱਚ ਮੈਂ ਇੱਕ ਸੌ ਪੰਦਰਾਂ ਗ੍ਰਾਮ ਮੈਦਾ ਪਾਉਂਗੀ। ਮੈਦੇ ਦੀ ਜਗ੍ਹਾ 'ਤੇ ਤੁਸੀਂ ਆਟਾ ਵੀ ਪਾ ਸਕਦੇ ਆ। ਤੇ ਇੱਕ ਚੌਥਾਈ ਚਮਚ Baking powder, ਦੋ ਚੁਟਕੀਆਂ Baking soda ਤੇ ਦੋ ਚੁਟਕੀਆਂ ਹੀ ਨਮਕ ਤੇ ਤਿੰਨ ਵੱਡੇ ਚਮਚ ਮੈਂ ਇੱਥੇ Cocoa powder ਦੇ ਐਡ ਕਰ ਰਹੀ ਹਾਂ। Cocoa powder ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ ਤੇ ਘੱਟ ਵੀ। ਤੇ ਸਾਰੇ ਚੀਜ਼ਾਂ ਨੂੰ ਮਿਲਾ ਲੈਣਾ ਚੰਗੇ ਤਰੀਕੇ ਨਾਲ ਤੇ ਇਹਦਾ ਸਮੂਥ ਬੈਟਰ ਇੱਕ ਬਣਾ ਕੇ ਆਪਾਂ ਤਿਆਰ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਆ ਆਪਣਾ ਕਿੱਦਾਂ ਦਾ ਬੈਟਰ ਬਣ ਚੁੱਕਿਆ ਆ। ਇਹਨੂੰ ਆਪਾਂ ਹਲੇ ਹੋਰ ਥੋੜ੍ਹਾ ਜਿਹਾ ਫੇਟਾਂਗੇ, ਬੀਟ ਕਰਾਂਗੇ ਤੇ ਇਹ ਦੇਖੋ ਕਿਵੇਂ ਦਾ ਆਪਣਾ ਇਹ ਜਿਹੜਾ ਆ ਉਹ ਬਣ ਚੁੱਕਿਆ ਹੈ ਬੈਟਰ। ਡ੍ਰਿਪਿੰਗ ਕੰਸਿਸਟੈਂਸੀ ਦਾ ਇਹ ਹੋਣਾ ਚਾਹੀਦਾ ਆਪਣਾ ਬੈਟਰ। ਦੇਖੋ ਕਿੰਨਾ ਵਧੀਆ ਹੋ ਗਿਆ ਆ। ਹੁਣ ਜਿਹੜਾ ਆ ਇਹਨੂੰ ਮੈਂ ਥੋੜ੍ਹਾ ਜਿਹਾ, ਮੈਨੂੰ ਗਾੜ੍ਹਾ ਲੱਗ ਰਿਹਾ ਸੀ, ਇਸ ਲਈ ਮੈਂ ਇੱਕ ਚਮਚ ਜਿਹੜਾ ਆ ਇਹਦੇ ਵਿੱਚ ਦੁੱਧ ਦਾ ਪਾਤਾ ਆ।
ਤੇ ਫਿਰ ਦੁਬਾਰਾ ਮਿਲਾ ਕੇ ਤੇ ਹੁਣ ਜਿਹੜਾ ਆਪਾਂ ਕੇਕ ਟਿਨ ਰੈਡੀ ਕੀਤਾ ਸੀ, ਉਹਦੇ ਵਿੱਚ ਆਪਾਂ ਇਹਨੂੰ ਪਾ ਦੇਵਾਂਗੇ ਸਾਰੇ ਨੂੰ। ਇਹ ਦੇਖ ਸਕਦੇ ਹੋ ਕਿੰਨੀ ਵਧੀਆ ਦੀਆਂ ਆਪਣੀ ਪਲੇਟਸ ਜਿਹੜੀਆਂ ਉਹ ਬਣ ਰਹੀਆਂ ਆ। ਤੇ ਫਿਰ ਆਪਾਂ ਇਹਨੂੰ ਟੈਪ ਟੈਪ ਕਰ ਦਾਂਗੇ, ਚਾਰੇ ਪਾਸੇ ਫੈਲਾ ਲਾਂਗੇ ਤੇ ਇੱਕ ਸੌ ਅੱਸੀ ਡਿਗਰੀ ਓਵਨ 'ਤੇ ਆਪਾਂ ਜਿਹੜਾ ਇਹਨੂੰ ਬੇਕ ਕਰ ਲਾਂਗੇ। ਤੇ ਹੁਣ ਇਹ ਬੇਕ ਹੋ ਗਿਆ ਹੈ, ਅੱਧੇ ਘੰਟੇ ਲਈ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਤਦ ਤੱਕ ਆਪਾਂ ਇੱਥੇ Homemade butter cream ਬਣਾਵਾਂਗੇ, ਜਿਹਦੇ ਲਈ ਇੱਥੇ ਮੈਂ ਅੱਸੀ ਗ੍ਰਾਮ ਜਿਹੜਾ ਪੀਸੀ ਹੋਈ ਖੰਡ ਲਈ ਆ, ਨੱਬੇ ਗ੍ਰਾਮ ਜਿਹੜਾ ਬਟਰ ਲਿਆ ਮੈਂ। ਇਹਨਾਂ ਦੋ ਦੋਨਾਂ ਚੀਜ਼ਾਂ ਨੂੰ ਮੈਂ ਬੀਟ ਕਰ ਲੂੰਗੀ ਚੰਗੇ ਤਰੀਕੇ ਨਾਲ। ਤੇ ਦੇਖੋ, ਦਸ ਮਿੰਟ ਦੇ ਲਈ ਹੁਣ ਇਹਨੂੰ ਮੈਂ ਫਰਿੱਜ ਦੇ ਵਿੱਚ ਰੱਖ ਦੂੰਗੀ ਤਾਂ ਜੋ ਇਹ ਥੋੜ੍ਹਾ ਠੰਡਾ ਹੋ ਜਾਏ। ਤਦ ਤੱਕ ਮੈਂ ਜਿਹੜਾ ਆ ਇੱਥੇ ਚਾਕਲੇਟ ਲਈ ਆ, ਜਿੰਨੀ ਕੁ ਤੁਸੀਂ ਲੈਣਾ ਚਾਹੋ, ਤੇ ਇਹਨੂੰ ਮੈਂ ਕੱਟ ਲਿਆ ਆ ਤੇ ਇਹਦੇ ਵਿੱਚ ਮੈਂ ਬਿਲਕੁਲ ਗਰਮ ਪਾਣੀ ਪਾ ਕੇ ਇਹਨੂੰ ਮੈਲਟ ਕਰ ਲੂੰਗੀ। ਇਹ ਦੇਖੋ, ਮੈਲਟ ਹੋ ਗਈ ਇਹ। ਤੇ ਹੁਣ ਆਪਾਂ ਜਿਹੜਾ ਫਰਿੱਜ 'ਚ ਰੱਖਿਆ ਹੋਇਆ ਸੀ ਆਪਣਾ ਬਟਰ, ਉਹ ਵੀ ਠੰਡਾ ਹੋ ਗਿਆ ਬਿਲਕੁਲ। ਉਹਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਗੀ ਤੇ ਮਿਕਸ ਕਰਦੇ ਜਾਵਾਂਗੇ। ਦੇਖੋ, ਹੌਲੀ ਹੌਲੀ ਇਹ ਚਾਕਲੇਟੀ ਹੋ ਗਿਆ। ਦੇਖੋ ਕਿੰਨਾ ਵਧੀਆ ਹੋ ਗਿਆ ਆਪਣਾ। ਇਹਨੂੰ ਆਪਾਂ ਹੋਰ ਇੱਦਾਂ ਮਿਕਸ ਕਰਦੇ ਜਾਵਾਂਗੇ ਤੇ ਪਰਫੈਕਟਲੀ ਇਹ ਕਰੀਮ ਬਣੂਗੀ। ਤੇ ਹੁਣ ਇਹਦੇ ਵਿੱਚ ਮੈਂ ਦੋ ਛੋਟੇ ਚਮਚ Cocoa powder ਦੇ ਪਾ ਰਹੀ ਹਾਂ। ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਸਕਿਪ ਵੀ ਕਰ ਸਕਦੇ ਆ। ਇਹਦੇ ਨਾਲ ਇਹ ਹੋਰ ਜ਼ਿਆਦਾ ਚਾਕਲੇਟੀ ਹੋ ਜਾਊਗਾ। ਚੰਗੇ ਤਰੀਕੇ ਨਾਲ ਸਾਰੇ ਚੀਜ਼ਾਂ ਨੂੰ ਜਿਹੜਾ ਹੈ ਉਹ ਮਿਕਸ ਕਰ ਲਾਂਗੇ। ਇਹ ਦੇਖੋ, ਇਹ ਆਪਣਾ ਐਵੇਂ ਦਾ ਹੋ ਗਿਆ ਆ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ Milk ਪਾਊਡਰ ਐਡ ਕਰੂੰਗੀ, ਤਕਰੀਬਨ ਇੱਕ ਚਮਚ ਦੇ। ਤੇ ਇਹ ਦੇਖੋ, ਆਪਣਾ ਕੇਕ ਠੰਡਾ ਹੋ ਗਿਆ, ਇਹਨੂੰ ਆਪਾਂ ਡੀਮੋਲਡ ਕਰ ਲਿਆ ਆ। ਦੇਖੋ ਕਿੰਨਾ ਵਧੀਆ ਆਪਣੇ ਬਣ ਕੇ ਰੈਡੀ ਹੋਇਆ ਆ। ਈਜ਼ੀਲੀ ਆਪਾਂ ਇਹਨੂੰ ਫਲਿੱਪ ਕਰ ਸਕਦੇ ਹਾਂ ਤੇ ਕਿੰਨਾ ਵਧੀਆ ਆਪਣਾ ਤਿਆਰ ਆ। ਜਿਹੜਾ ਮੇਰਾ ਕੇਕ ਟਿਨ ਸੀ ਉਹ ਵੱਡਾ ਸੀ ਤੇ ਤੇ ਸਕੁਅਰ ਸ਼ੇਪ ਦਾ ਸੀਗਾ, ਇਸ ਲਈ ਥੋੜ੍ਹਾ ਜਿਹਾ ਥਿਨ ਬਣਿਆ। ਇਹਦੀ ਜਿਹੜੀ ਸਾਈਡ ਦੀਆਂ ਚੀਜ਼ਾਂ ਆ ਥਿਨ ਬਣੀਆਂ ਆ, ਪਰ ਜੇ ਤੁਸੀਂ ਥੋੜ੍ਹਾ ਛੋਟਾ ਲਓਗੇ ਤੇ ਹਾਈਟ 'ਚ ਵੱਡਾ ਲਓਗੇ ਤਾਂ ਉਹਦੀ ਹਾਈਟ ਜ਼ਿਆਦਾ ਬਣੂਗੀ। ਤੇ ਹੁਣ ਇੱਥੇ ਮੈਂ ਜਿਹੜਾ ਇਹਦੀ ਕਰੀਮ ਆ ਆਪਾਂ ਬਣਾ ਕੇ ਰੱਖੀ ਸੀ, ਸਾਰੀ ਅਪਲਾਈ ਕਰ ਲਈ ਤੇ ਚਾਕਲੇਟ ਦੇ ਨਾਲ ਇਹਨੂੰ ਡੈਕੋਰੇਟ ਕਰ ਲਿਆ ਤੇ ਆਪਣਾ ਕੇਕ ਬਣ ਕੇ ਤਿਆਰ ਆ। ਬਹੁਤ ਹੀ ਜ਼ਿਆਦਾ ਵਧੀਆ ਰੈਸਪੀ ਹੈ, ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ ਤੇ ਜੇ ਚੈਨਲ ਤੇ ਨਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।